ਮੇਰਾ ਨਾਮ ਹਰਮਨਦੀਪ ਸਿੰਘ ਹਾਂਜੀ ਆਪਣੇ ਕਿਹੜੀ ਵਾਰਡ ਆਪਣੇ ਵਾਰਡ ਨੰਬਰ 5 ਹਾਂਜੀ ਆਪਣਾ ਜੋ ਇੱਕ ਘਟਰਾ ਵਾਪਰੀ ਹੈ ਕਿ ਕੀ ਮਕਤੀ ਘਟਨਾ ساری ਇਹ ਭਾਈ ਚਾਰ ਕਵੇ ਦੀ ਗਲੀ ਹੀ ਮੈਂ ਆਪਣੀ ਸ਼ੌਪ ਤੇ ਬੈਠਾ ਤੇ ਇਦਾਂ ਇਹ ਕਬੀਰ ਆਇਆ ਮੈਨੂੰ ਕਿਹਾ ਪੈਰਾ ਹੇਟਾ ਮੁੱਲ ਚਾਹੀਦੀ ਮੈਂ ਬਹਿ ਜੋ ਵੀਰ ਜੀ ਦੇ ਦੇਣੇ ਆ ਤੇ ਉਹਨੇ ਦੋ ਜਾਨੇ ਇੱਕ ਨਾਲ ਬਾਹਰ ਖੋਲਦਾ ਉਹਨੂੰ ਵੀ ਵਾਇ ਮਾਰ ਲਈ ਉਹਨੇ ਤੇ ਵਾਇ ਮਾਰ ਕੇ ਜਿਹੜਾ ਬਾਹਰੋਂ ਆਇਆ ਦੂਜੀ ਜਿਹੜੀ ਉਹ ਉਹਨੇ ਮੇਰੀ ਹੇਕ ਦੇ ਪਸਤੌਰ ਰੱਖਿਆ ਤੇ ਪਹਿਲਾ ਜਿਹੜਾ ਅੰਦਰ ਆਇਆ ਉਹ ਕਹਿੰਦਾ ਕਿ ਜੋ ਪੈਸੇ ਹੈਗੇ ਕੱਢ ਦੇ ਸਾਰੇ ਇੱਥੋਂ ਹੀ ਲੀਣਾ ਪਰ ਰੱਬ ਨੂੰ ਥੋੜੀ ਬੜੀ ਬਹਿਸ ਵਜ਼ਈਆ ਜਿਉਂ ਵੀ ਮੋਠ ਮੋਟ ਘੜ ਹੋਈ ਆ ਤੇ ਲੜਦੇ ਰਹੇ ਅਸਰ ਉਹਨੇ ਦੇ ਇੱਕ ਤਕਰੀਬ ਨੇ ਇੱਕ ਗਾਹ ਆ ਗਿਆ ਦੋਵੇਂ ਐਨ ਰਲ ਕੇ ਉੱਤੇ ਇਹਨਾਂ ਨੂੰ ਫੜ ਲਿਆ ਵਾ ਤੇ ਬਾਕੀ ਨੁਕਸਾਨ ਬਹੁਤ ਹੋ ਗਿਆ ਪਰ ਫੋੜਾਂ ਦੀ ਗੋਲੀ ਚੱਲੀ ਹਾਂਜੀ ਫੜਣੇ ਫੜ ਜੇ ਗੋਲੀ ਵੀ ਚੱਲੀ ਤਿੰਨ ਗੋਲੀਆਂ ਵੱਜੀਆਂ ਜੀ ਜਿਹਨਾਂ ਕੋਲ ਕਿਸ ਚੀਜ਼ ਦੀ ਦੁਕਾਨ ਸੀ ਆਪਣੀ ਮੇਰਾ ਜੀ ਮੈਡੀਕਲ ਸਟੋਰ ਜੀ ਅੱਛਾ ਤਿੰਨ ਗੋਲੀਆਂ ਵੀ ਵੱਜੀਆਂ ਹਾਂਜੀ ਤਿੰਨ ਗੋਲੀਆਂ ਵੀ ਵੱਜੀਆਂ ਤੇ ਉਹ ਇਸ ਵਕਤ ਉਹ ਤੁਸੀਂ ਆਪਣੇ ਮਤਲਬ ਉਹਨਾਂ ਨੂੰ ਫੜ ਲਿਆ ਹਾਂਜੀ ਜੀ ਫੜ ਵੀ ਲਿਆ ਪੁਲਿਸ ਨੇ ਫੜਾਤਾ ਜੋ ਮੌਕੇ ਦੇ ਨਾਲ ਦੋ ਜਿਹੜਾ ਵੀ ਪਿਸਤੌਲ ਫੜਿਆ ਗਿਆ ਉਹ ਵੀ ਨਾਲ ਫੜਾਤਾ ਜੀ ਮੋਟਰਸਾਈਕਲ ਵੀ ਹੈਗਾ ਸੀ ਤੇ ਬਾਈਕ ਹੀ ਕੋਈ ਪੁਸਤੇ ਵਾਲੀ ਨਹੀਂ ਕੋਈ ਕੋਈ ਗਾਂ ਰਾਹੇ ਬਗਾਹੇ ਕੋਈ ਇਹੋ ਜਿਹੀ ਘਟਨਾ ਗੱਲਬਾਤ ਕੋਈ ਹੋਈ ਹੋ ਗਈ ਕਿਸੇ ਨਹੀਂ ਨਹੀਂ ਭਾਈ ਮੇਰੇ ਆਈ ਦਾ ਕੋਈ ਰੋਲ ਨਹੀਂ ਹਾਂ ਹੁਣ ਕੀ ਮੰਨਤੀ ਕਰਦੇ ਹੋ ਤੁਸੀਂ ਮਾਂਗਾ ਭਾਈ ਜੋ ਵਾਂਦਾ ਮੇਰਾ ਇਨਸਾਫ ਦਵਾਇਆ ਜਾਵੇ ਜੋ ਮੇਰਾ ਨੁਕਸਾਨ ਹੋਇਆ ਮੈਂ ਗਰੀਬ ਘਰ ਦਾ ਬੱਚਾ ਮੈਂ ਆਪਣੀ ਮਿਹਨਤ ਕਰੇ ਖਾਣਾ ਬਸ ਮੈਂ ਇਹੀ ਚਾਹਨਾ ਕਿ ਜੋ ਮੇਰਾ ਵਾਂਦਾ ਮੈਨੂੰ ਮੇਰਾ ਹੱਕ ਦਵਾਇਆ ਜਾਵੇ ਕਿੰਨਾ ਕੋ ਨੁਕਸਾਨ ਹੋਇਆ ਭਾਈ ਮੇਰਾ 70 80 ਹਜ਼ਾਰ ਰੁਪਏ ਦਾ ਫੋਨ ਠੀਕ ਹੈ ਜੀ ਉਹ ਫੋਨ ਦੇ ਹੀ ਮੇਰਾ ਪਹਿਲੀ ਗੋਲੀ ਆ ਫੋਨ ਦੇ ਵੱਜੀ ਠੀਕ ਹੈ ਜੀ ਦੂਜੀ ਤੇ ਜੀ ਉਥੇ ਵੱਜੀ ਬਾਕੀ ਕਹਿ ਵੰਦਾ ਸੀ ਰੋਟਾ ਜੀ ਕੋਈ ਲਗਭਗ 70 80 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਜੀ ਮੇਰਾ ਹਾਜੀ ਸਰ ਜੇ ਪਟਿਆਲੇ ਦੀ ਪੁਰਾਣੀ ਕੈਰੋਲੋਜੀ ਅੱਜ ਜਿਹੜਾ ਕਿ ਇੱਕ ਗਨ ਸ਼ਾਟ ਹੋਇਆ ਹੈ ਕਿ ਜਿਹਦੇ ਵਿੱਚ ਇੱਕ ਦੋ ਬੰਦੇ ਜਿਹੜੇ ਕਿ ਮਰ ਪਾਏ ਗਏ ਠੀਕ ਕਿਹੜਾ ਤੋਂ ਦੇ ਵਿੱਚ ਲੋਕ ਹੈ ਹਨੀ ਹਾਜੀ ਇਹਦੇ ਵਿੱਚ ਹਰਮਨਦੀਪ ਸਿੰਘ son of ਗੁਰਦੇਵ ਸਿੰਘ ਪੁਰਾਣਾ ਬਿਜਲੀ ਘਰ ਇਹ ਬਾਬਾ ਦੀਪ ਸਿੰਘ ਕਲੀਨਿਕ ਦੇ ਨਾਮ ਤੇ ਇਹ ਕਲੀਨਿਕ ਚਲਾਉਂਦਾ ਸੀ ਜੋ ਇਹ ਸ਼ਾਮ ਦੇ ਕਰੀਬ 4 ਵਜੇ ਦੇ ਕਰੀਬ ਦੋ ਨੌਜਵਾਨ ਇਹਦੇ ਕੋ ਆਏ ਤੇ ਨਟਕੋ ਦੀ ਨੀਤ ਕਰਨ ਦੇ ਨਾਲ ਇਹਨੂੰ ਧਮਕੀ ਦੇਣੀ ਸ਼ੁਰੂ ਕਰਤੀ ਜੋ ਇਹਦੇ ਵਿੱਚ ਇਸ ਨੇ ਇਹਦੇ ਰੋਲਾ ਪਾਉਣ ਤੇ ਇੱਕ ਕੱਪ ਉੱਥੇ ਹਤੋ ਪਾਈ ਵੀ ਹੋਏ ਜਿਹਦੇ ਵਿੱਚ ਦੋ ਨੌਜਵਾਨ ਜਿਹੜੇ ਇਹਨਾਂ ਨੇ ਸਾਨੂੰ ਇਹ ਰੌਂਡ ਅਪ ਹੋਏ ਜਿਹਦੇ ਵਿੱਚ ਇਹਨਾਂ ਨੇ ਤਿੰਨ ਜਿਹੜੀਆਂ ਗੋਲੀਆਂ ਉਦੋਂ ਵੀ ਮੌਕੇ ਤੇ ਚਲਵਾਈਆਂ ਗਈਆਂ ਇਹਨਾਂ ਵੱਲੋਂ ਤੇ ਜਿਹਦੇ ਵਿੱਚ ਇੱਕ ਦਾ ਨਾਮ ਕਰਨ ਵੀਰ ਸਿੰਘ son of ਕਰਤ ਸਿੰਘ ਇਹ ਇਹ ਕੈਰੋਂ ਦਾ ਰਹਿਣ ਵਾਲਾ ਹੈ ਤੇ ਦੂਸਰਾ ਨਿਸ਼ਾਨ ਸਿੰਘ ਸਨ ਆਫ ਜਰਮਨ ਸਿੰਘ ਇਹ ਵੀ ਕੈਰੋਂ ਦਾ ਰਹਿਣ ਵਾਲਾ ਹੈ ਇਹ ਦੋਵੇਂ ਮੋਟਰਸਾਈਕਲ ਤੇ ਆਏ ਸੀ ਅਤੇ ਨੋਟਿਸ ਕਰਨ ਦੀ ਨੀਅਤ ਨਾਲ ਇਹ ਦੁਕਾਨ ਦੇ ਵਿੱਚ ਐਂਟਰ ਹੋਏ ਸੀ ਜਿਹਨੂੰ ਕਾਬੂ ਕਰ ਲਿਆ ਗਿਆ ਜੀ ਸਭ ਦੇਖਿਆ ਜਾਵੇ ਕੋਈ ਇਹਨਾਂ ਦਾ ਅਪਰਾਧਿਕ ਸ਼ੌਕੜ ਹੈ ਕੋਈ ਨਹੀਂ ਨਹੀਂ ਹਜੇ ਇਸ ਗੱਲ ਨੂੰ ਵੈਰੀਫਾਈ ਅਸੀਂ ਕਰਨ ਦੇ ਆ ਤੇ ਫਿਲਹਾਲ ਅਸੀਂ ਕਾਰਮਾ ਅੰਦਰ ਚ ਕੀਤਾ ਜਾ ਰਿਹਾ ਹੈ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾ ਰਹੀ ਹੈ ਜੀ ਸਾਰੇ ਪੱਟੀ ਵਾਸੀਆਂ ਨੂੰ ਇਹ ਅਪੀਲ ਕੀ ਕਰਨਾ ਚਾਹੁੰਦੇ ਕਿ ਸੰਦੇਸ਼ ਇਹ ਆਉਂਦੇ ਜੀ ਮੈਂ ਪੱਟੀ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੱਤ ਵਤ ਪੁਲਿਸ ਦਾ ਸਹਿਯੋਗ ਦਿਓ ਤਾਂ ਕਿ ਜੋ ਮਾੜੇ ਅੰਸਰ ਆਏ ਜੋ ਗਲਤ ਕੰਮ ਕਰਦੇ ਆ ਨਸ਼ਾ ਵੇਚਦੇ ਆ ਇਹਨਾਂ ਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੇ ਇਹ ਮੈਂ ਮੀਡੀਆ